ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ? ਮੈਂ ਅੱਜ ਆਇਆ ਸੂਰੀਏ ਦੇ ਕੋਲ ਗੇੜਾ ਮਾਰਨ। ਵੈਸੇ ਹੀ ਹੁਣ ਹੁੰਨੇ ਤਾਂ ਵਿਹਲੇ ਹੀ ਆ, ਕਦੇ ਕਿਹੜੀ ਮੋਟਰ ਤੇ ਚੱਲ ਗਏ, ਕਦੇ ਕਿਹੜੀ ਮੋਟਰ ਤੇ ਚੱਲੇ ਗਏ, ਬਸ ਆਹੀ ਕੁਛ ਚੱਲੀ ਜਾਂਦਾ ਰੋਜ਼ਾਨਾ ਕੰਮ ਦੇ ਵਿੱਚ। ਤੇ ਇਹ ਆਪਣਾ ਸੂਰੀਆ, ਬਸ ਪਰਸੋਂ ਤੋਂ ਬੇਲ ਵੱਢਣ ਲੱਗਦੇ ਆ। ਹਜੇ ਲੱਗੇ ਨਹੀਂ ਸੀਗੇ ਜਾਣ ਕੇ ਹੀ, ਕਿਉਂਕਿ ਖੇਤ ਗਿੱਲੇ ਸੀਗੇ, ਹੋਰ ਕੋਈ ਕਾਰਨ ਨਹੀਂ ਸੀ। ਆਲੂ ਤਾਂ ਵੱਢਣ ਵਾਲਾ ਹੋਇਆ ਹੀ ਹੋਇਆ ਸਾਈਜ਼ ਤੇ, ਪਰ ਫਿਰ ਇੱਕ ਇਹ ਵੀ ਆ ਕਿ ਸਾਈਜ਼ ਥੋੜਾ ਵੱਡਾ ਹੀ ਹੋ ਜਵੇ ਇਸ ਵਾਰ ਤਾਂ ਵਧੀਆ ਹੀ ਆ, ਤਾਂ ਕਰਕੇ ਬਾਹਲਾ ਨਹੀਂ ਚੱਕਰਾਂ 'ਚ ਪਏ ਹਨਾ, ਤੇ ਬਸ ਕਰੀ ਜਾਂਦੇ ਆ। ਤੇ ਇੱਕ ਵੀਰੇ ਹੋਰ ਵੀ ਗੱਲ ਤੁਹਾਨੂੰ ਦੱਸਾਂ, ਪ੍ਰੀਤ ਕੰਬਾਈਨ ਨੇ ਨਾ, ਪ੍ਰੀਤ ਕੰਬਾਈਨ ਵਾਲਿਆਂ ਨੇ ਉਹਨਾਂ ਨੇ ਇੱਕ ਆਫਰ ਚਲਾਈ ਆ, ਜਿਹਦੇ ਵਿੱਚ ਉਹਨਾਂ ਨੇ ਆਪਦਾ ਟਰੈਕਟਰ ਸੱਠ ਜਿਹੜਾ ਸੱਠ ਉਣੰਜਾ ਆਉਂਦਾ ਫੋਰ ਵੀਲ ਟਰੈਕਟਰ ਤੇ ਨਾਲ ਆਲੂ ਪੱਟਣ ਵਾਲਾ ਡਿੱਗਰ ਜਿਹੜਾ ਆਪਣੇ ਜਿਹੜਾ ਉਹਨਾਂ ਨੇ ਬਣਾਇਆ ਹੋਇਆ ਵਾ ਹਨਾ, ਤੇ ਨਾਲ ਤੇਰਾਂ ਨਾ ਬਾਰਾਂ ਚਾਰ ਛੱਤੀ ਦੀਆਂ ਸਟਿੱਪਣੀਆਂ। ਇਹ ਵੀਰੇ ਉਹਨਾਂ ਨੇ ਤੇਰਾਂ ਲੱਖ ਰੁਪਏ ਰੇਟ ਰੱਖ ਕੇ ਸੇਲ ਕਰਨ ਦਾ ਉਹ ਬਣਾਇਆ ਵਾ ਕਿ ਤੇਰਾਂ ਲੱਖ ਰੁਪਇਆ ਲੈਣਾ ਉਹਦਾ। ਤੇ ਕਿਉਂਕਿ ਦੇਖੋ ਮੈਨੂੰ ਤਾਂ ਲੱਗਿਆ ਵਧੀਆ, ਜੋ ਚਲੋ ਹੈ ਚਾਹੇ ਜੋ ਜਿੱਦਾਂ ਮਰਜ਼ੀ ਆ। ਦੇਖੋ ਟਰੈਕਟਰ ਦਾ ਅੱਗੇ ਹਿੱਸਾ ਵੀ ਮੂਹਰਲਾ ਕਰਾਰੋ ਦਾ, ਪਿਛਲਾ ਵੀ ਕਰਾਰੋ ਦਾ, ਇਕੱਲਾ ਇੰਜਣ ਉਹਨਾਂ ਦਾ ਹਨਾ। ਸਮਝ ਲਓ ਜੇ ਕੋਈ ਵੀਰ ਕੋਈ ਅਦਰ ਕੰਪਨੀ ਦਾ ਟਰੈਕਟਰ ਲੈਂਦਾ ਲੈਂਦੇ ਆਪਾਂ, ਆਲੂਆਂ ਦੀ ਲੋੜ ਆ, ਗਿਆਰਾਂ ਲੱਖ ਦਾ ਟਰੈਕਟਰ ਆਉਂਦਾ, ਜਿਹੜਾ ਮਰਜ਼ੀ ਲੈ ਲਓ। ਫਿਰ ਬਾਈ ਉਹਦੇ ਵੇਟ ਲਾ, ਹੋਰ ਲਾ, ਸਾਰਾ ਕੁਛ ਲਾ, ਉਹ ਘੱਟੋ ਘੱਟ ਬਾਰਾਂ 'ਚ ਪੈ ਜਾਂਦਾ। ਇੱਥੇ ਯਾਰ ਤੇਰਾਂ ਲੱਖ ਦੇ ਵਿੱਚ ਆਪਾਂ ਨੂੰ ਡਿੱਗਰ ਵੀ ਮਿਲ ਜਾਣਾ ਤੇ ਨਾਲ ਸਟਿੱਪਣੀਆਂ ਵੀ ਮਿਲ ਜਾਣੀਆਂ ਬੈਕ ਵਾਲੀਆਂ, ਦੱਸੋ ਉਨੇ ਰੁਪਈਆਂ 'ਚ ਹੀ, ਠੀਕ ਨਹੀਂ? ਤੇ ਮੈਨੂੰ ਤਾਂ ਲੱਗਦਾ ਰੇਟ ਸਹੀ ਆ ਵੀ ਸਾਰੇ ਕਾਹੇ ਦਾ ਕੰਬੋ ਆ। ਤੇਰਾਂ ਲੱਖ ਰੁਪਏ ਉਹਨਾਂ ਨੇ ਰੇਟ ਰੱਖਿਆ ਵਾ, ਸ਼ਾਇਦ ਕੀ ਪਤਾ ਮਾੜਾ ਮੋਟਾ ਹੋਰ ਮਾਣ ਤਾਣ ਕਰ ਦੇਣ ਹਨਾ। ਤੇ ਬਾਕੀ ਤੁਸੀਂ ਜਾ ਕੇ ਪਤਾ ਵੀ ਕਰ ਲਿਓ ਤੇ ਆਹ ਨੰਬਰ ਤੇ ਕੰਟੈਕਟ ਵੀ ਕਰ ਲਿਓ। ਉਹਨਾਂ ਦਾ ਨੰਬਰ ਜਿਹੜੇ ਉਹਨਾਂ ਦਾ ਦੇਖਦੇ ਆ, ਅਠਾਨਵੇਂ ਅੱਠ ਸੌ ਅੱਸੀ ਸੰਤਾਲੀ ਪੰਜ ਉਣੰਜਾ, ਇਹ ਤੇ ਕੰਟੈਕਟ ਕਰ ਲਿਓ ਤੇ ਤੁਹਾਨੂੰ ਲੱਗ ਜੂ ਪਤਾ ਬਾਕੀ ਕਿੱਦਾਂ ਵਾ ਵੀ ਤੁਸੀਂ ਦੇਖ ਲਿਓ ਹਨਾ। ਤੇ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਿਓ, ਪਰ ਮੇਰੇ ਖਿਆਲ 'ਚ ਵਧੀਆ ਚੀਜ਼ ਆ ਜੇ ਕਿਸੇ ਵੀਰ ਨੇ ਲੈਣਾ ਹੋਇਆ। ਜਿਹੜਾ ਵੀਰੇ ਉਹਨਾਂ ਨੇ ਟਰੈਕਟਰ ਦੇਣਾ ਉਹ ਵੀ ਚਾਰ ਸਿਲੰਡਰ ਆ। ਤੇ ਦੇਖੋ ਆਪਾਂ ਨੂੰ ਮੈਨੂੰ ਬਾਹਲਾ ਉਹਨਾਂ ਦੇ ਟਰੈਕਟਰ ਬਾਰੇ ਨਹੀਂ ਨੌਲੇਜ, ਕਿਉਂਕਿ ਮੈਂ ਉਹਨਾਂ ਦੇ ਚਲਾਇਆ ਨਹੀਂ। ਜਿਹੜੇ ਵੀਰਾਂ ਨੇ ਚਲਾਇਆ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ ਵੀ ਕਿਵੇਂ ਚੱਲਦੇ ਆ ਪ੍ਰੀਤ ਦੇ ਟਰੈਕਟਰ ਹਨਾ। ਤੇ ਕਰਾਰੋ ਦਾ ਹਿੱਸਾ ਹਿੱਸੇ ਆ ਉਹਨਾਂ ਦੇ, ਤੇ ਲਿਫਟ ਕਪੈਸਿਟੀ ਵੀ ਅਠਾਈ ਕੁਆਂਟਲ ਦੀ ਆ ਬਾਈ ਉਹਦੀ ਟਰੈਕਟਰ ਦੀ, ਤੇ ਇਹ ਵੀ ਗੱਲ ਹੈਗੀ ਆ ਨਾਲ। ਤੇ ਬਾਕੀ ਤੁਹਾਨੂੰ ਪਤਾ ਹੀ ਆ ਤੇ ਜਿੱਦਾਂ ਵੀ ਹੈਗਾ ਹਨਾ।
ਤੇ ਬਾਕੀ ਜਿਹੜੇ ਵੀਰ ਨੂੰ ਕਿਸੇ ਨੂੰ ਪਸੰਦ ਹੋਇਆ ਤਾਂ ਉੱਥੇ ਜਾ ਕੇ ਗੇੜਾ ਮਾਰ ਕੇ ਦੇਖ ਆਇਓ ਤੇ ਇਦਾਂ ਕਰ ਲਾਂਗੇ। ਤੇ ਨਹੀਂ ਆਪਾਂ ਫਾਰਮ ਤੇ ਵੀ ਬੁਲਾ ਰਹੇ ਹਾਂ, ਵੀ ਮੈਂ ਕਹੀ ਫਾਰਮ ਤੇ ਛੱਡ ਜਿਓ, ਜੇ ਕਿਸੇ ਵੀਰ ਨੇ ਦੇਖਣਾ ਹੋਇਆ ਤਾਂ ਇੱਥੇ ਦੇਖ ਲਓ। ਇਹ ਆਪਣਾ ਸੂਰੀਆ ਆਲੂ ਆ ਤੇ ਇਹਦੇ ਤੁਹਾਨੂੰ ਦੇਖੋ ਬੇਲ ਦਾ ਤਣਾ ਦੇਖੋ ਇਹਦਾ, ਦੇਖੋ ਤਣਾ। ਇਹ ਆਲੂ ਲੱਭਣਾ ਮੁਸ਼ਕਲ ਹੁੰਦਾ ਹੈਗਾ, ਇਹ ਬਹੁਤ ਮੁਸ਼ਕਲ ਦੇ ਨਾਲ ਆਲੂ ਇਹ ਪ੍ਰਜਾਤੀ ਆਲੂਆਂ ਦੀ ਪਾਈ ਜਾਂਦੀ ਆ, ਕਿਉਂਕਿ ਇਹ ਥੱਲੇ ਨੂੰ ਵੜ ਜਾਂਦੀ ਆ। ਇਹ ਹੱਥ ਨਾਲ ਪੱਟਣਾ ਬਹੁਤ ਮੁਸ਼ਕਲ ਹੁੰਦਾ, ਸ਼ਾਇਦ ਹੀ ਆਵੇ, ਆ ਵੀ ਸਕਦਾ ਨਹੀਂ ਵੀ ਆ ਸਕਦਾ, ਕਿਉਂਕਿ ਇਹਦੇ ਤਾਂ ਟਿਊਬਰ ਇੰਨੇ ਕੁ ਪੈਂਦੇ ਆ, ਗਿਣਤੀ ਕਰਨੀ ਔਖੀ ਹੋ ਜਾਂਦੀ ਆ। ਆਹ ਦੇਖੋ ਇੱਕ ਵੀ ਬੂਟਾ ਨਹੀਂ ਨਾਲ ਆਇਆ, ਲੈ ਆ ਨਿੱਕੇ ਨਿੱਕੇ ਦਾਣੇ ਨਾਲ ਆਇਆ ਬਸ, ਇੱਕ ਵੀ ਦਾਣੇ ਨਹੀਂ ਨਾਲ ਆਇਆ। ਆਹ ਛੋਟੇ ਛੋਟੇ ਦਾਣੇ ਨਾਲ ਆਇਆ, ਨਹੀਂ ਦੂਜੇ ਆਲੂਆਂ ਦੇ ਨਾਲ ਹੀ ਕਿੰਨੇ ਆਲੂ ਆ ਜਾਂਦੇ। ਆਹ ਸਾਰਾ ਆਲੂ ਇਹਦਾ ਥੱਲੇ ਨੂੰ ਜਾਂਦਾ ਵਾ, ਡੂੰਘਾ ਹੀ ਡੂੰਘਾ ਜਾਣਾ ਇਹਨੇ। ਇਹਨੂੰ ਤਾਂ ਮਸ਼ੀਨ ਦੇ ਫਾਲੇ ਵੀ ਨਵੇਂ ਪਾਉਣੇ ਪੈਂਦੇ ਆ, ਨਵੇਂ ਫਾਲੇ ਪਾ ਕੇ ਪੱਟ ਹੁੰਦਾ ਬਈ। ਇਹਦਾ ਝਾੜ ਬਹੁਤ ਜ਼ਿਆਦੇ ਆ ਆਲੂ ਦਾ। ਤੇ ਹਾਂ ਇਹ ਵੀ ਗੱਲ ਆ, ਇਹ ਆਪਣੇ ਮੰਡੀਆਂ ਮੁੰਡੀਆਂ 'ਚ ਨਹੀਂ ਇਹ ਵਿਕਦਾ, ਇਹ ਬਾਹਰ ਇਹਦੀ ਮਾਰਕੀਟ ਹੈਗੀ ਆ। ਆਲੂ ਨਹੀਂ ਹੱਥ 'ਚ ਆਉਂਦਾ ਭਰਾਵੋ, ਥੱਲੇ ਨੂੰ ਡੂੰਘਾ ਵਾ। ਤੇ ਆਲੂ ਦੇਖ ਲਓ ਐਵੇਂ ਲੰਬਾ ਲੰਬਾ ਆਲੂ ਹੁੰਦਾ ਹੈ। ਆ ਨਾਲ ਇਹਦੇ ਲੱਗਿਆ ਹੈ ਬਾਕੀ ਨਿੱਕੇ ਨਿੱਕੇ ਟਿਊਬਰ ਬਹੁਤ ਆ। ਇਹਨੂੰ ਇੱਕਦਮ ਹੀ ਇਹ ਆਲੂ ਵੱਡਾ ਹੁੰਦਾ, ਬੇਲ ਬੂਲ ਦੀ ਗਰੋਥ ਬਹੁਤ ਕਰਦਾ ਹੈ। ਲਓ ਵੀ ਵੀਰੇ, ਇਹ ਹੋ ਗਿਆ ਪਚੱਤਰ ਸੌ ਰੈਡੀ ਪੂਰਾ ਤੇ ਸਾਰਾ ਕੰਮ ਇਹਦਾ ਕਰਿਆ ਆਪਾਂ। ਮਤਲਬ ਕਹਿਣ ਦਾ ਕਿ ਇੰਜਣ ਦਾ ਕੁਝ ਨਹੀਂ ਕਰਿਆ ਤੇ ਇੰਜਣ ਤਾਂ ਉਵੇਂ ਹੀ ਸਟਾਰਟ ਹੋ ਗਈ, ਸਫਾਈ ਕਰੀ ਹੈ ਇੰਜਣ ਦੀ, ਰੇਡੀਏਟਰ ਦੀ ਮੂਹਰੋਂ ਤੇ ਮਗਰੋਂ ਕਲੱਚ ਪਲੇਟ ਵੀ ਪਾਤੀ, ਪ੍ਰੈਸ਼ਰ ਪਲੇਟ ਵੀ ਪਈ ਹੈ ਇਹਦੀ। ਤੇ ਇੱਕ ਟਿਊਬ ਖਰਾਬ ਸੀਗੀ, ਟਿਊਬ ਖਰਾਬ ਹੋ ਗਈ ਸੀ, ਟਿਊਬ ਨਵੀਂ ਪਾਉਣੀ ਪਈ ਆ। ਤੇ ਬਾਕੀ ਸਾਰਾ ਕੁਝ ਮਗਰਲੇ ਤੇਲ ਚੇਂਜ ਕਰਤੇ ਹਨਾ, ਆਹ ਲਾਈਟਾਂ ਨਵੀਆਂ ਲਾਤੀਆਂ ਮਗਰਲੀਆਂ, ਆਹ ਸਟਿੱਕਰ ਸਟੁੱਕਰ ਜੇ ਨਵੇਂ ਸੀਗੇ ਆਪਣੇ ਕੋਲੇ ਇਹ ਲਾਤੇ ਆ। ਤੇ ਡਿਸਟ੍ਰੀਬਿਊਟਰ ਇਹਨੂੰ ਲੱਗਿਆ ਹੋਇਆ ਤੇ ਆਹ ਸੰਗਲ ਸੀਗੇ ਇਹ ਨਵੇਂ ਪਾਤੇ। ਤੇ ਸਮਾਨ ਜਿਹੜਾ ਕੁਝ ਸੀਗਾ ਜਾਣੀ ਕਿ ਉਹ ਆਪਾਂ ਕਰਤਾ ਇਹਦਾ। ਆਹ ਵਾਲੀ ਟਿਊਬ ਨਵੀਂ ਪਈ ਆ, ਕਿਉਂਕਿ ਇਹ ਟਿਊਬ ਦੇ ਨਾਲ ਹੀ ਆ ਡੈਕਸ਼ਨ ਆਈ ਸੀ ਇਹਦੀ ਨਾ, ਟਿਊਬ ਦੇ ਵਿੱਚ ਢਿੱਲ ਹੋਣ ਦੇ ਕਾਰਨ ਵੀ ਮਗਰੋਂ ਢਿੱਲ ਸੀ ਇਹਦਾ, ਜਿਹੜਾ ਐਕਸਲ ਬਾਹਰ ਨਿਕਲਦਾ, ਉਹ ਉਵੇਂ ਢਿੱਲਾ ਚੱਲੀ ਗਿਆ, ਉਹਨੇ ਸਾਰੀ ਵੱਢਤੀ। ਉਹਨੇ ਵੱਢਣ ਦੇ ਨਾਲ ਜਿਹੜਾ ਪਹਿਲੇ ਗੇਅਰ ਦੇ ਵਿੱਚ ਨਾ ਉਹ ਆਵਾਜ਼ ਕਰਦੀ ਆ, ਗੂੰਜ ਜਿਹੀ ਪਾਉਂਦੀ ਆ, ਤੇ ਬਾਕੀ ਸਾਰਾ ਕੁਝ ਹੋਰ ਕਿਸੇ ਗੇਅਰ 'ਚ ਨਹੀਂ ਆਵਾਜ਼ ਕਰਦਾ, ਸਿਰਫ ਹੁਣ ਪਹਿਲੇ ਗੇਅਰ 'ਚ ਕਰਦਾ। ਉਹ ਵੀ ਟੇਢਾ ਚੱਲਣ ਦੇ ਕਾਰਨ ਕਰਦਾ ਵਾ। ਜਦੋਂ ਹੁਣ ਹੋ ਗਿਆ ਸਹੀ, ਚੱਲ ਕੇ ਥੋੜਾ ਘਸ ਗਿਆ ਤਾਂ ਆਪੇ ਸਹੀ ਹੋ ਜਾਣਾ। ਕਮਲੇ ਕਹਿੰਦੇ ਉਹ ਪੀਲੇ ਸਟਿੱਕਰ ਸੀਗੇ, ਉਹ ਲੰਬੇ ਲੰਬੇ ਪੀਲੇ ਸਟਿੱਕਰ ਹੋਣਗੇ ਉਹਦੇ ਵਿੱਚ, ਦੇਖਿਓ। ਨਹੀਂ ਨਹੀਂ ਹੋਣਗੇ, ਉਹ ਤਿੰਨ ਟਰੈਕਟਰਾਂ ਦੇ ਲਿਆ ਕੇ ਲੈ ਕੇ ਆਇਆ ਸੀ ਮੈਂ, ਆਪਾਂ ਇੱਕ ਦੇ ਹੀ ਲਾਏ ਆ, ਦੇਖਿਓ ਉਹ ਚ ਹੋਣਗੇ, ਨਹੀਂ ਤਾਂ ਉਹ ਲਿਆ ਕੇ ਲਾਵਾਂਗੇ ਫਿਰ ਉੱਥੋਂ। ਤੇ ਟਰੈਕਟਰ ਬਾਈ ਐਨ ਪੂਰਾ ਵਧੀਆ ਬਣ ਗਿਆ, ਕੋਈ ਵੀ ਕੰਪਲੇਂਟ ਨਹੀਂ ਹੋਣੇ ਚ, ਸਾਰਾ ਓਕੇ ਆ। ਇਹਦੇ ਬਾਈ ਮੀਟਰ ਮੂਟਰ ਵੀ ਸਾਰੇ ਨਵੇਂ ਪਾਤੇ, ਆ ਵੀ ਨਵਾਂ ਪਿਆ, ਮੀਟਰ ਨਵੇਂ ਪਏ ਆ, ਆ ਸਾਰਾ ਕੁਝ ਓਕੇ ਦੀ ਰਿਪੋਰਟ ਕਰਤਾ ਹੁਣ। ਤੇ ਬਾਕੀ ਹਜੇ ਆਵਾਂ ਬਾਈ ਚਲਾ ਕੇ ਨਹੀਂ ਆਪਾਂ ਤੋਂ ਦੇਖ ਹੋਇਆ ਕਿ ਲੋਡ ਤੇ, ਤੇ ਬਾਕੀ ਜਦੋਂ ਲੋਡ ਤੇ ਚਲਾਵਾਂਗੇ। ਆਪਾਂ ਆਹ ਖੇਤ 'ਚ ਚਲਾਉਣਾ ਸੀਗਾ, ਇਹ ਖੇਤ ਹੁਣ ਜੇ ਸੁੱਕਣ ਦਾ ਨਾਂ ਨਹੀਂ ਲੈ ਰਿਹਾ, ਕਿ ਹੋਰ ਕੋਈ ਖੇਤ ਹੈ ਨਹੀਂ ਹਜੇ ਆਪਣੇ ਕੋਲੇ ਚਲਾ ਕੇ ਦੇਖਣ ਨੂੰ। ਸਟਾਰਟਿੰਗ ਸ਼ੂਟਿੰਗ ਸਾਰੀ ਪੂਰੀ ਵਧੀਆ ਵਾ, ਕੋਈ ਵੀ ਇੱਕ ਪਰਸੈਂਟ ਦਾ ਵੀ ਕੋਈ ਉਹ ਨਹੀਂ। ਲੈ ਚਾਬੀ ਤੋਂ ਬੰਦ ਹੁੰਦਾ, ਚਾਬੀ ਤੋਂ ਸਟਾਰਟ ਹੁੰਦਾ, ਸਾਰਾ ਕੁਝ ਓਕੇ ਆ। ਸਲਾਂਸਰ ਇਹਦਾ ਬਾਈ ਨਾਲ ਦਾ ਹੀ ਆ, ਉਦੋਂ ਇਹੀ ਆਉਂਦਾ ਹੁੰਦਾ ਸੀ ਇਹ ਮਾਡਲਾਂ ਦੇ, ਤੇ ਮੈਂ ਜਾਣ ਕੇ ਚੇਂਜ ਨਹੀਂ ਕਰਦਾ ਵੀ ਬਦਲਣਾ ਕਾਹਨੂੰ ਆ ਬਈ। ਥੱਲਿਓਂ ਆਹ ਵੱਢ ਕੇ ਨਾ ਸਿੱਧਾ ਕਰਵਾਉਣੇ ਆ ਇਹਦਾ, ਆਹ ਆਹ ਬਿਲਡਿੰਗ ਗਲਤ ਹੋਈ ਹੋਈ ਆ ਬਸ, ਬਾਕੀ ਕਿਤੇ ਵੀ ਕੋਈ ਪ੍ਰੋਬਲਮ ਨਹੀਂ। ਇਹ ਬਾਈ ਵਿਦਆਊਟ ਟਰਬੋ ਵਾਲਾ ਵਾ, ਜਿਹੜਾ ਬਿਨਾਂ ਟਰਬੋ ਵਾਲਾ ਸੀ ਨਾ ਇਹ, ਇਹ ਉਹ ਟਰੈਕਟਰ। ਤੇ ਟਾਇਰ ਟੂਰ ਹਜੇ ਇਹਦੇ ਪਾਏ ਨਹੀਂ, ਹਜੇ ਸੇਮ ਇਹੀ ਟਾਇਰ ਆ, ਨਾਲ ਦੇ ਹੀ ਆ ਟਾਇਰ ਹਜੇ ਇਹਦੇ, ਹਜੇ ਟਾਇਰਾਂ ਦਾ ਆਪਾਂ ਕੋਈ ਪੰਗਾ ਨਹੀਂ ਲਿਆ। ਲੱਗਦਾ ਤਾਂ ਐਂ ਨਾ ਜਿਵੇਂ ਬਿਲਕੁਲ ਬ੍ਰੈਂਡ ਨਿਊ ਨਵਾਂ ਕਢਾ ਕੇ ਲਿਆਂਦਾ ਹੁੰਦਾ। ਦੇਖੋ ਪੈਸੇ ਤਾਂ ਬਈ ਲੱਗਦੇ ਆ ਹਰ ਇੱਕ ਮਸ਼ੀਨਰੀ ਤੇ, ਪੈਸੇ ਤਾਂ ਲੱਗਣੇ ਹੀ ਲੱਗਣੇ ਆ, ਠੀਕ ਹੈ। ਪੈਸੇ ਲੱਗ ਕੇ ਹੀ ਉਹਨੇ ਓਕੇ ਦੀ ਕੰਡੀਸ਼ਨ ਬਣਨਾ ਹੁੰਦਾ, ਪੈਸਿਆਂ ਤੋਂ ਬਿਨਾਂ ਨਹੀਂ ਓਕੇ ਕੰਡੀਸ਼ਨ ਬਣਦਾ।
ਪੈਸੇ ਤਾਂ ਪੂਰੇ ਲੱਗਣੇ ਹੀ ਲੱਗਣੇ, ਹਰ ਇੱਕ ਚੀਜ਼ ਤੇ ਇਨਵੈਸਟਮੈਂਟ ਤਾਂ ਕਰਨੀ ਪੈਂਦੀ ਆ। ਲਓ ਵੀ ਵੀਰੇ, ਮੈਸੀ ਆਪਣਾ ਖੋਲ੍ਹਿਆ ਹੋਇਆ, ਇਹਦਾ ਹਿੱਸੇ ਨੂੰ ਬੁਸ਼ ਲਵਾਉਣੇ ਸੀ ਤੇ ਪੰਪ ਦਾ ਮਾੜਾ ਜਿਹਾ ਕੰਮ ਕਰਾਇਆ। ਹਿੱਸੇ ਦੇ ਮੋਹਰੋਂ ਸਪਿੰਡਲਾਂ ਵਾਲੇ ਬੁਸ਼ ਵੀ ਢਿੱਲੇ ਸੀ, ਸੈਂਟਰ ਪੈਨ ਵਾਲੇ ਵੀ ਢਿੱਲੇ ਸੀ। ਤੇ ਆ ਵੀ ਇੰਗਲੈਂਡ ਵਾਲਾ ਤੇ ਆ ਵੀ ਇੰਗਲੈਂਡ ਵਾਲਾ, ਇਹ ਵੱਡਾ ਵਾ, ਇਹ ਛੋਟਾ ਭਾਈ।
ਸਾਰੇ ਪੈਣਗੇ ਹੁਣ।
ਇੱਕ ਬੈਠਾ ਖਰਾਬ ਆ, ਇੱਕ ਹੀ ਪਾਉਂ।
ਆਹੋ, ਠੀਕ ਆ।
ਬਾਬੂ ਕਹਿੰਦਾ ਚਾਰੇ ਪੈਣਗੇ।
ਨਾ ਨਾ।
ਤਾਂ ਸਲੀਬਾਂ ਤਾਂ ਆਪ ਨਹੀਂ ਖੋਲ੍ਹਣੀਆਂ ਸੀ।
ਅੱਛਾ।
ਚੱਲ ਹੁਣ ਲਾ ਦਿੰਦੇ ਆ।
ਦੇਖਦਾ ਜੇ ਨਹੀਂ ਫੇਰ
ਨਹੀਂ, ਤਿੰਨ ਸਲੀਬ ਉਹ ਆ ਜਾਣਗੇ ਫਿਰ, ਕੋਈ ਗੱਲ ਨਹੀਂ।
ਇਹ ਵੀ ਪੁਰਾਣਾ ਤਾਂ ਪੰਜਾਹ ਸੱਠ ਸਾਲ ਹੀ ਹੋ ਗਏ ਇਹਨੂੰ ਵੀ।
ਇਹਨੂੰ ਹੋ ਗਏ।
ਪੰਜਾਹ ਸੱਠ ਸਾਲ ਹੀ ਹੋ ਗਏ ਇਹਨੂੰ ਵੀ।
ਹਾਂ।
ਹਾਂਜੀ, ਇਹ ਮੇਰੇ ਨਾਲੋਂ ਥੋੜਾ ਪੁਰਾਣਾ, ਨਵਾਂ ਨਵਾਂ ਉਹ ਚੌਂਹਠ ਆ।
ਅੱਛਾ, ਤੇਰੇ ਵਾਲਾ ਚੌਂਹਠ ਆ।
ਚੌਂਹਠ ਮਾਰਦਾ, ਹਾਂਜੀ। ਇਹ ਥੋੜੇ ਉੱਤੇ ਆ ਥੋੜੇ।
ਇਹਦਾ ਮਾਡਲ।
ਇਹਦੇ ਮਾਰਕਾ ਲਿਖਿਆ ਹੁੰਦਾ ਕਹਿੰਦੇ।
ਤਾਂ ਹੀ ਤਾਕਤ ਬਣ ਗਈ। ਨਹੀਂ, ਉਹਨਾਂ ਨੇ ਬਲੌਕ ਇਹੋ ਜਿਹਾ ਬਣਾਤਾ, ਬਹੁਤ ਟੌਪ ਦਾ। ਹਾਂਜੀ।
ਜਿਹੜਾ ਯਾਰ ਤੂੰ ਚਲਾ ਕੇ ਦੇਖੀ ਜਿੰਦੂ ਹੋਣਾ ਨੂੰ ਹੈਰਾਨ ਮੰਨੇਗਾ।
ਆ ਕਲੱਚ ਕਲੱਚ ਵਾਲਾ ਲੀਵਰ ਹੀ ਕਿੰਨਾ ਸੋਹਣਾ ਹਨਾ, ਦੇਖ ਮਗਰੋਂ ਆਉਂਦਾ ਦੇਖ।
ਇਹ ਟਰੈਕਟਰ ਬਾਰੇ ਮੈਂ ਤੁਹਾਨੂੰ ਦੱਸਾਂ।
ਹਾਂ, ਦੱਸ।
ਇਹ ਟਰੈਕਟਰ ਨੂੰ ਇੱਕ ਮਰਗਾੜ ਨੂੰ ਕਿਤੇ ਗੈਸ ਬਿੱਲ ਦਾ ਟਾਂਕਾ ਲੱਗਿਆ।
ਟਾਂਕਾ ਨਹੀਂ।
ਓਰੀਜਨਲ ਹੀ ਆ ਸਾਰਾ।
ਇੱਕ ਇਹਦੇ ਨਾਲ ਤਾਂ ਹੋਰ ਸੀ ਇਹਨੂੰ।
ਅੱਛਾ।
ਸਾਨੂੰ ਮੁਫਤ ਵਾਂਗੂ ਸਾਲੇ ਮਿਲਦੇ ਸੀ। ਆ ਆ ਤੇਰਾ ਬੰਦਾ ਮਿੰਦਰ, ਮੈਂ ਬਹੁਤ ਕਿਹਾ ਮਹਾ ਟਰੈਕਟਰ ਛੱਡਣ ਵਾਲਾ।
ਹਾਂ। ਓਏ ਉਹੀ ਆ, ਇਹ ਇਹ ਡਿਸੀਜ਼ਨ ਨਹੀਂ ਲੈ ਸਕਦਾ, ਸਲਾਹਾਂ 'ਚ ਹੀ ਪੈ ਜਾਂਦਾ ਫਿਰ ਇਹ।
ਉਹ ਇਹ ਟਰੈਕਟਰ ਨੂੰ ਖੜਾ ਸੀਗਾ, ਉਹ ਦੂਜਾ ਚਲਾਉਂਦੇ ਸੀ ਉਹ।
ਅੱਛਾ।
ਸੈੱਟ ਸੀ ਬਹੁਤ ਉਹ।
ਠੀਕ।
ਇਹ ਤਾਂ ਅੰਦਰ ਲਾਇਆ ਖੜਾ ਸੀ ਉਹਨਾਂ ਦਾ।
ਇਹ ਰੰਗ ਤਾਂ ਇਹਨਾਂ ਨੇ ਕਰਾਇਆ ਆ ਕੇ।
ਇਹ ਨਹੀਂ ਕਰਾਇਆ।
ਇਹ ਤਾਂ ਆਪਾਂ ਕਰਾਇਆ, ਰੰਗ ਇਹਦਾ ਵੀ ਫੁੱਲ ਵਧੀਆ ਸੀ।
ਉਹਦਾ ਵੀ ਓਰੀਜਨਲ ਸੀ ਰੰਗ।
ਹਾਂਜੀ।
ਠੀਕ ਆ।
ਸੋਹਣਾ ਟਰੈਕਟਰ ਸੀ ਉਹ ਤਾਂ।
ਇਹ ਤਾਂ ਬਾਈ ਜੀ ਜੈਨ ਨਾਲ ਸਾਰਾ ਕੁਝ, ਤੇਲ ਬ੍ਰੇਕਾਂ ਨੇ।
ਇਹਨੇ
ਅੱਛਾ, ਤੇਲ ਬ੍ਰੇਕਾਂ ਨੇ ਉਦੋਂ ਹੀ ਤੇਲ ਬ੍ਰੇਕਾਂ ਆਉਂਦਾ ਸੀ।
ਜੱਦੀਆਂ।
ਤੇਲ ਬ੍ਰੇਕਾਂ ਵੀ ਆ, ਪਾਵਰ ਸਟੀਅਰਿੰਗ ਵੀ ਆ ਹਨਾ?
ਹਾਂ, ਪਾਵਰ ਨਾ ਨਾ ਨਾ, ਪਾਵਰ ਜੈਨਨ ਮੇਰੇ ਕੋਲ ਚੌਂਹਠ ਵਾਲੇ ਪਾਵਰ ਸੀ।
ਕਿ ਪਾਵਰ ਕਰਿਆ ਸੀ?
ਪਾਵਰ ਸੀ ਓਰੀਜਨਲ।
ਅੱਛਾ।
ਜਿਹੜਾ ਮੈਂ ਲੈ ਕੇ ਬੰਦਰ ਨੂੰ ਤਾਂ।
ਹਾਂ, ਇਹਦੇ ਵਾਲਾ।
ਹੁਣ ਇਹ ਮੈਨੂੰ ਨਾ ਮੇਰੇ ਨਾਂ ਕਰਾਉਂਦਾ। ਹਾਂ, ਉਹ ਵੀ ਜੈਨਨ, ਹਾਂ, ਉਹ ਵੀ ਜੈਨਨ।
ਨਹੀਂ, ਨੌ ਨੌ ਕਿਹੜਾ ਹੁਣ ਉਹਦੀ ਕਾਪੀ ਵੈਲਿਡ ਰੱਖੀ ਹੋਈ ਆ ਤੁਸੀਂ?
ਉਹ ਕਹਿੰਦਾ, ਇਹ ਕਹਿੰਦਾ ਵੀਹ ਲੱਖ ਦਿੰਦੇ ਆ, ਮੈਂ ਫੇਰ ਜ਼ਰੂਰ ਨਾ।
ਇਹ ਕਹਿੰਦਾ ਮੇਰੇ ਪੈਸੇ ਘਟਾ, ਮੈਂ ਮੈਂ ਅੱਧੇ ਨੂੰ।
ਹਾਂ, ਸਹੀ ਗੱਲ।
ਪੰਪ ਰੂਟਰ ਦਾ ਇਹਨਾਂ ਦਾ।
ਹਾਂ, ਰੂਟਰ।
ਉਹ ਤਾਂ ਮੈਂ ਲਾਤਾ।
ਅੱਛਾ, ਉਹ ਤੁਸੀਂ ਲਾਤਾ ਨਾ ਤੁਸੀਂ
ਮੈਕੋ ਦਾ ਲਾਤਾ, ਉਹ ਮੈਕੋ ਦੇ ਲਾਉਣ ਨਾਲ ਸਾਡੀ ਤਾਕਤ ਹੋਰ ਵੱਧ ਗਈ।
ਹੂੰ।
ਹੂੰ।